ਆਪਾਂ ਸਾਰੇ ਇੱਕੋ ਹੀ ਚੀਜ਼ ਲਈ ਲੜ ਰਹੇ ਆਂ ਇਨਸਾਫ ਲਈ ਆਏ ਦਿਨ ਪੰਜਾਬ ਚ ਬਹੁਤ ਕੁਝ ਹੋ ਰਿਹਾ ਹੈ ਇਨਸਾਰਾਂ ਨੇ ਸਾਰੇ ਕਮੇਟੀ ਵਾਲਿਆਂ ਨੇ ਜਿੰਨੇ ਵੀ ਲੋਕ ਬੋਲ ਕੇ ਗਏ ਸਟੇਜ ਤੇ ਸਭ ਦਾਸੀ ਰਹੇ ਆ ਕਿ ਜੋ ਇਹ ਚਲایا ਜਾ ਰਿਹਾ ਹੈ ਮੁਹਿੰਮ ਨਸ਼ੇ ਦੇ ਵਿਰੁੱਧ ਇਹ ਮੈਨੂੰ ਲੱਗਦਾ ਨਸ਼ੇ ਦੇ ਵਿਰੁੱਧ ਨਹੀਂ ਇਹ ਮੈਨੂੰ ਲੱਗ ਰਿਹਾ ਹੈ ਕਿ ਜਿਹੜੇ ਜਵਾਨ ਮੁੰਡੇ ਉਹਨਾਂ ਦੇ ਵਿਰੁੱਧ ਚੱਲ ਰਿਹਾ ਹੈ ਮੈਂ ਮੰਨਦਿਆਂ ਕਿ ਇਹ ਜੋ ਜੋ ਚੱਲ ਰਹੀ ਹੈ ਪ੍ਰਥਾ ਆਪਣੇ ਪੰਜਾਬ ਦੀ ਬਹੁਤ ਮਾੜੀ ਹੈ ਮੈਂ ਆਪਾਂ ਸਾਰੇ ਇਨਫੈਕਟ ਇਸ ਚੀਜ਼ ਦੀ ਨਿੰਦਾ ਕਰਦੇ ਆ ਜਦੋਂ ਇਹਨਾਂ ਦੀ ਮੌਤ ਹੋਈ ਇਹ ਸਿਰਫ ਨਰਿੰਦਰਦੀਪ ਦੀ ਮੌਤ ਨਹੀਂ ਇਸ ਪੰਜਾਬ ਦੀ ਨਿਆਂ ਪ੍ਰਣਾਲੀ ਤੇ ਪੂਰੇ ਸਿਸਟਮ ਦੀ ਮੌਤ ਸੀ ਸਾਰੀ ਉਮੀਦ ਖਤਮ ਹੋ ਗਈ ਪੰਜਾਬ ਤੋਂ ਪੰਜਾਬ ਸਰਕਾਰ ਤੋਂ ਕਿਉਂਕਿ ਅਸੀਂ ਸਿਰਫ ਗੁਹਾਰ ਲਗਾ ਰਹੀ ਸੀ ਸਾਨੂੰ ਦੱਸੋ ਰੀਜ਼ਨ ਦੋ ਵੀ ਕਿਉਂ ਚੱਕਿਆ ਤੁਸੀਂ ਇੱਕ ਇਨਸਾਨ ਇੱਕ ਟੀਚਰ ਆਪਣੇ ਡਿਊਟੀ ਤੇ ਗਿਆ ਸੀ ਉਥੋਂ ਗੱਲ ਹੋਈਏ ਜਦੋਂ ਆ ਰਿਹਾ ਹੈ ਕਿਡਨੈਪ ਕੀਤਾ ਜਾਂਦਾ ਟਾਰਚਰ ਕੀਤਾ ਜਾਂਦਾ ਮਾਰਿਆ ਜਾਂਦਾ ਤੇ ਕੋਈ ਜਵਾਬ ਨਹੀਂ ਕਿ ਸਾਨੂੰ ਜਵਾਬ ਲੈਣ ਦਾ ਕੋਈ ਹੱਕ ਨਹੀਂ ਇਹ ਸਰਕਾਰ ਚੁੱਪਚਾਪ ਬੈਠੀ ਹੈ ਅੱਜ 12 ਦਿਨ ਹੋ ਗਏ ਕੋਈ ਜਵਾਬ ਨਹੀਂ ਉਸ ਦਿਨ ਦੇ ਹਾਸਤਕ ਸਿਰਫ ਮੈਂ ਕੁਐਸਚਨ ਹੀ ਪੁੱਛੀ ਜਾਨੀ ਆ ਵੀ ਕਿਉਂ ਕਿਵੇਂ ਕਿਉਂ ਵੀ ਰੀਜ਼ਨ ਕੀ ਹੈ ਕੁਝ ਦੱਸੋ ਤਾਂ ਸਹੀ ਕੋਈ ਕਸੂਰ ਤਾਂ ਦੱਸੋ ਚਲੋ ਮੰਨ ਲਿਆ ਕਸੂਰ ਹੈ ਕਿ ਆਪਣਾ ਲਾਅ ਇਹ ਕਹਿੰਦਾ ਹੈ ਕਿ ਮਾਰ ਦੋ ਇਹ ਤਾਂ ਗਲਤ ਹੈ ਨਾ ਇਸ ਚੀਜ਼ ਦੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੀ ਪੰਜਾਬ ਸਰਕਾਰ ਨੇ ਤਾਂ ਮੇਰੀ ਨਹੀਂ ਸੁਣੀ ਪਰ ਹਾਂ ਮੇਰੇ ਨਾਲ ਸਾਰਾ ਪੰਜਾਬ ਖੜਾ ਹੈ ਮੈਨੂੰ ਪੰਜਾਬ ਦੀ ਧੀ ਦਾ ਦਰਜਾ ਵੀ ਦਿੱਤਾ ਗਿਆ ਮੈਨੂੰ ਮਾਨ ਦਿੱਤਾ ਗਿਆ ਮੈਂ ਰੋਡੇ ਗਈ ਸੀ ਉੱਥੇ ਵੀ ਮੈਨੂੰ ਸਨਮਾਨ ਦਿੱਤਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਲੋਕਾਂ ਦਾ ਤੁਹਾਡਾ ਸਾਰੇ ਜਥੇਬੰਦੀਆਂ ਦਾ ਜਿੰਨੇ ਵੀ ਲੋਕ ਆਏ ਹੈ ਜੇ ਨਹੀਂ ਵੀ ਆਏ ਪਰ ਮੈਨੂੰ ਸਪੋਰਟ ਕਰ ਰਹੇ ਹੈ ਥੋੜਾ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਮੇਰੇ ਅੱਖੇ ਵੇਲੇ ਦੁੱਖ ਦੀ ਘੜੀ 'ਚ ਤੁਸੀਂ ਮੇਰਾ ਮੋਢੇ ਨਾਲ ਮੋਢੇ ਲਾ ਕੇ ਮੇਰਾ ਸਾਥ ਦਿੱਤਾ ਇਹ ਸਾਰੀ মিডিਆ ਜੋ ਇਹ ਮਾਮਲਾ ਦਬ ਸਕਦਾ ਸੀ ਕਿਉਂਕਿ ਅਸੀਂ ਉਸ ਕੰਡੀਸ਼ਨ 'ਚ ਨਹੀਂ ਸੀ ਉਸ ਟਾਈਮ ਕਿ ਅਸੀਂ ਸ਼ਾਇਦ ਦੱਬ ਵੀ ਜਾਂਦੇ ਚੁੱਪ ਹੋ ਜਾਂਦੇ ਬਟ মিডিਆ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਨੇ ਮੇਰਾ ਬਹੁਤ ਸਪੋਰਟ ਦਿੱਤਾ ਮੇਰੀ ਆਵਾਜ਼ ਹਰ ਇੱਕ ਇਨਸਾਨ ਤੱਕ ਪਹੁੰਚਾਈ ਜਸਟਿਸ ਲਈ ਗੁਹਾਰ ਲਗਾਈ ਅੱਜ ਵੀ ਸਾਰਾ মিডিਆ ਖੜਾ ਆਈ ਐਮ ਰੀਅਲੀ ਥੈਂਕਫੁਲ ਟੂ 올 ਦਾ মিডিਆ ਪੀਪਲ ਹੇਅਰ ਕਿ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਮੈਨੂੰ ਪਤਾ ਹੈ ਤੁਸੀਂ ਜੋ ਤੱਕ ਲੜਾਈ ਆਪਾਂ ਜਿੱਤ ਨਹੀਂ ਜਾਂਦੇ ਤੁਸੀਂ ਮੇਰੇ ਨਾਲ ਖੜੇ ਹੋ ਮੈਂ ਆਹੀ ਗੁਜ਼ਾਰਿਸ਼ ਕਰਦੀ ਹਾਂ ਤੁਸੀਂ ਮੇਰੇ ਨਾਲ ਖੜੇ ਰਹੋ ਤੁਸੀਂ ਸਾਰੇ ਮੇਰਾ ਇੱਕ ਸਪੋਰਟ ਸਿਸਟਮ ਦਾ ਚਲਾ ਗਿਆ ਉਹਨਾਂ ਨੂੰ ਤਾਂ ਨਹੀਂ ਵਾਪਸ ਲੈ ਕੇ ਆਇਆ ਜਾ ਸਕਦਾ ਪਰ ਠੀਕ ਹੈ ਤੁਸੀਂ ਸਾਰਾ ਮੇਰਾ ਸਪੋਰਟ ਸਿਸਟਮ ਬਣੋ ਇਸ ਚੀਜ਼ ਲਈ ਮੈਂ ਸਿਰਫ ਇਨਸਾਫ ਦੀ ਮੰਗ ਕਰਦੀ ਹਾਂ ਸਰਕਾਰ ਤੋਂ ਕਿ ਆਪ ਨੂੰ ਇਨਸਾਫ ਮਿਲੇ ਹੁਣ ਤੱਕ ਪੰਜਾਬ ਸਰਕਾਰ ਸਾਇਲੈਂਟ ਮੋਡ ਤੇ ਬੈਠੀ ਹੈ ਪਰ ਮੇਰੇ ਖਿਆਲ ਜੋ ਅੱਜ ਆਪਾਂ ਇਹ ਧਰਨਾ ਲਾਇਆ ਇਹਦਾ ਕੁਝ ਨਾ ਕੁਝ ਤਾਂ ਹੋਣਾ ਚਾਹੀਦਾ ਆਉਟਪੁੱਟ ਕੁਝ ਤਾਂ ਨਿਕਲੂਗੀ ਇਹਨਾਂ ਦੀ ਇਹਨਾਂ ਤੱਕ ਆਵਾਜ਼ ਤਾਂ ਪਹੁੰਚਣੀ ਜ਼ਰੂਰੀ ਹੈ ਤੇ ਪਹੁੰਚ ਵੀ ਰਹੀ ਹੈ ਪਤਾ ਲੱਗ ਰਿਹਾ ਹੁਣ ਕੱਲ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਾਫੀ ਲੋਕਾਂ ਨੇ ਦੇਖੀ ਹੋਣੀ ਚੰਡੀਗੜ੍ਹ ਅਸੀਂ ਗਏ ਸੀ ਤੇ ਜੀ ਉਹਦਾ ਲੱਗਦਾ ਕੁਛ ਤਾਂ ਜਿਹੜਾ ਇਹ ਸਾਇਲੈਂਟ ਮੋਡ ਤੇ ਬੈਠੇ ਸੀ ਨਾ ਕੁਝ ਵਾਈਬ੍ਰੇਟ ਤਾਂ ਹੋਣੇ ਸ਼ੁਰੂ ਹੋਏ ਆ ਤਾਂ ਸੀਐਮ ਸਾਹਿਬ ਨੇ ਇੱਕ ਮੇਲ ਫਾਰਵਰਡ ਕੀਤੀ ਹੈ ਮੇਰੀ ਮੈਂ ਤੁਹਾਨੂੰ ਇਹ ਅਪਡੇਟ ਦੇਣਾ ਸੀਗਾ ਕਿ ਮੈਂ ਸਾਰੀ ਸਰਕਾਰ ਨੂੰ ਮਤਲਬ ਹਰ ਇੱਕ ਬੰਦੇ ਨੂੰ ਸਾਡੇ ਕੋਈ ਵੀ ਨਹੀਂ ਛੱਡਿਆ ਹਾਈ ਕੋਰਟ ਤੱਕ ਮੈਂ ਸਾਰਿਆਂ ਨੂੰ ਆਪਣੀ ਮੇਲ ਪਾਈ ਹੈ ਤੇ ਮੈਨੂੰ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਮੈਰਿਟਨ ਮੇਲ ਪਾਈ ਹੈ ਪ੍ਰੋਪਰਲੀ ਸੀਐਮ ਸਾਹਿਬ ਨੇ ਉਹਨੂੰ ਰਾਤ ਨੂੰ 12 ਵਜੇ ਦੇ ਅਰਾਊਂਡ ਫਾਰਵਰਡ ਕੀਤੀ ਹੈ ਆ ਇਹ ਆਪਣੀ ਪਹਿਲੀ ਜਿੱਤ ਤਾਂ ਕਿ ਚਲੋ ਐਟ ਲੀਸਟ ਕੁਛ ਤੱਕ ਖਿਸਕੇ ਤਾਂ ਸਹੀ ਹੈ ਜਿਹੜੇ ਸਾਇਲੈਂਟ ਮੋਡ ਤੇ ਬੈਠੇ ਸੀ ਕੁਝ ਵਾਈਬ੍ਰੇਸ਼ਨ ਤਾਂ ਸ਼ੁਰੂ ਹੋਈ ਹੈ ਬਸ ਮੈਂ ਇਹ ਕਹਿਨੀ ਹੈ ਕਿ ਇਨਸਾਫ ਲਈ ਲੜਦਾ ਤੁਸੀਂ ਮੇਰੇ ਨਾਲ ਹੋ ਮੈਂ ਸਭ ਦਾ ਤਹੇ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ ਆਪਾਂ ਸਾਰੇ ਇੱਕੋ ਹੀ ਚੀਜ਼ ਲਈ ਲੜ ਰਹੇ ਹਾਂ ਇਨਸਾਫ ਲਈ ਆਏ ਦਿਨ ਪੰਜਾਬ 'ਚ ਬਹੁਤ ਕੁਝ ਹੋ ਰਿਹਾ ਹੈ ਇਨਸਾਰਾਂ ਨੇ ਸਾਰੇ ਕਮੇਟੀ ਵਾਲਿਆਂ ਨੇ ਜਿੰਨੇ ਵੀ ਲੋਕ ਬੋਲ ਕੇ ਗਏ ਸਟੇਜ ਤੇ ਸਭ ਦਾ ਸਹਿਯੋਗ ਹੈ ਕਿ ਜੋ ਇਹ ਚਲਾਈਆ ਜਾ ਰਿਹਾ ਮੁਹਿੰਮ ਨਸ਼ੇ ਦੇ ਵਿਰੁੱਧ ਇਹ ਮੈਨੂੰ ਲੱਗਦਾ ਨਸ਼ੇ ਦੇ ਵਿਰੁੱਧ ਨਹੀਂ ਇਹ ਮੈਨੂੰ ਲੱਗ ਰਿਹਾ ਹੈ ਕਿ ਜਿਹੜੇ ਜਵਾਨ ਮੁੰਡੇ ਉਹਨਾਂ ਦੇ ਵਿਰੁੱਧ ਚੱਲ ਰਿਹਾ ਹੈ ਮੈਂ ਮੰਨਦੀ ਆ ਕਿ ਇਹ ਜੋ ਅੱਜ ਜੋ ਚੱਲ ਰਹੀ ਹੈ ਪ੍ਰਥਾ ਆਪਣੇ ਪੰਜਾਬ ਦੀ ਬਹੁਤ ਮਾੜੀ ਹੈ ਮੈਂ ਆਪਾਂ ਸਾਰੇ ਇਨਫੈਕਟ ਇਸ ਚੀਜ਼ ਦੀ ਨਿੰਦਾ ਕਰਦੇ ਆ ਜਦੋਂ ਇਨਾਂ ਦੀ ਮੌਤ ਹੋਈ ਇਹ ਸਿਰਫ ਨਰਿੰਦਰਦੀਪ ਦੀ ਮੌਤ ਨਹੀਂ ਇਸ ਪੰਜਾਬ ਦੀ ਨਿਆਂ ਪ੍ਰਣਾਲੀ ਤੇ ਪੂਰੇ ਸਿਸਟਮ ਦੀ ਮੌਤ ਸੀ ਸਾਰੀ ਉਮੀਦ ਖਤਮ ਹੋ ਗਈ ਪੰਜਾਬ ਤੋਂ ਪੰਜਾਬ ਸਰਕਾਰ ਤੋਂ ਕਿਉਂਕਿ ਅਸੀਂ ਸਿਰਫ ਗੁਹਾਰ ਲਗਾ ਰਹੀ ਸੀ ਸਾਨੂੰ ਦੱਸੋ ਰੀਜ਼ਨ ਦੋ ਵੀ ਕਿਉਂ ਚੱਕਿਆ ਤੁਸੀਂ ਇੱਕ ਇਨਸਾਨ ਇੱਕ ਟੀਚਰ ਆਪਣੇ ਡਿਊਟੀ ਤੇ ਗਿਆ ਸੀ ਉਥੋਂ ਗੱਲ ਹੋਈ ਹੈ ਜਦੋਂ ਆ ਰਿਹਾ ਹੈ ਕਿਡਨਾਪ ਕੀਤਾ ਜਾਂਦਾ ਟਾਰਚਰ ਕੀਤਾ ਜਾਂਦਾ ਮਾਰਿਆ ਜਾਂਦਾ ਤੇ ਕੋਈ ਜਵਾਬ ਨਹੀਂ ਕਿ ਸਾਨੂੰ ਜਵਾਬ ਲੈਣ ਦਾ ਕੋਈ ਹੱਕ ਨਹੀਂ ਇਹ ਸਰਕਾਰ ਚੁੱਪਚਾਪ ਬੈਠੀ ਐ ਅੱਜ 12 ਦਿਨ ਹੋ ਗਏ ਕੋਈ ਜਵਾਬ ਨਹੀਂ ਉਸ ਦਿਨ ਦੀ ਅੱਜ ਤੱਕ ਸਿਰਫ ਮੈਂ ਕੁਐਸਚਨ ਹੀ ਪੁੱਛੀ ਜਾਨੀ ਆ ਵੀ ਕਿਉਂ ਕਿਵੇਂ ਕਿਉਂ ਵੀ ਰੀਜ਼ਨ ਕੀ ਐ ਕੁਝ ਦੱਸੋ ਤਾਂ ਸਹੀ ਕੋਈ ਕਸੂਰ ਤਾਂ ਦੱਸੋ ਚਲੋ ਮੰਨ ਲਿਆ ਕਸੂਰ ਐ ਕਿ ਆਪਣਾ ਲਾਅ ਇਹ ਕਹਿੰਦਾ ਕਿ ਮਾਰ ਦੋ ਇਹ ਤਾਂ ਗਲਤ ਹੈ ਨਾ ਇਸ ਚੀਜ਼ ਦੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੀ ਕਿ ਪੰਜਾਬ ਸਰਕਾਰ ਨੇ ਤਾਂ ਮੇਰੀ ਨਹੀਂ ਸੁਣੀ ਪਰ ਹਾਂ ਮੇਰੇ ਨਾਲ ਸਾਰਾ ਪੰਜਾਬ ਖੜਾ ਹੈ ਮੈਨੂੰ ਪੰਜਾਬ ਦੀ ਧੀ ਦਾ ਦਰਜਾ ਵੀ ਦਿੱਤਾ ਗਿਆ ਮੈਨੂੰ ਮਾਨ ਦਿੱਤਾ ਗਿਆ ਮੈਂ ਰੋਡੇ ਗਈ ਸੀ ਉੱਥੇ ਵੀ ਮੈਨੂੰ ਸਨਮਾਨ ਦਿੱਤਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਲੋਕਾਂ ਦਾ ਤੁਹਾਡਾ ਸਾਰੇ ਜਥੇਬੰਦੀਆਂ ਦਾ ਜਿੰਨੇ ਵੀ ਲੋਕ ਆਏ ਜੇ ਨਹੀਂ ਵੀ ਆਏ ਪਰ ਮੈਨੂੰ ਸਪੋਰਟ ਕਰ ਰਹੇ ਐ ਥੋੜਾ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਕਰਦੀ ਆਂ ਕਿ ਤੁਸੀਂ ਮੇਰੇ ਔਖੇ ਵੇਲੇ ਦੁੱਖ ਦੀ ਘੜੀ 'ਚ ਤੁਸੀਂ ਮੇਰਾ ਮੋਢੇ ਨਾਲ ਮੋਢੇ ਲਾ ਕੇ ਮੇਰਾ ਸਾਥ ਦਿੱਤਾ ਇਹ ਸਾਰੀ ਮੀਡੀਆ ਜੋ ਇਹ ਮਾਮਲਾ ਦਬ ਸਕਦਾ ਸੀ ਕਿਉਂਕਿ ਅਸੀਂ ਉਸ ਕੰਡੀਸ਼ਨ 'ਚ ਨਹੀਂ ਸੀ ਉਸ ਟਾਈਮ ਕਿ ਅਸੀਂ ਸ਼ਾਇਦ ਦੱਬ ਵੀ ਜਾਂਦੇ ਚੁੱਪ ਹੋ ਜਾਂਦੇ ਬਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਨੇ ਮੇਰਾ ਬਹੁਤ ਸਪੋਰਟ ਦਿੱਤਾ ਮੇਰੀ ਆਵਾਜ਼ ਹਰੇਕਿੰਸਾਤਕ ਪਹੁੰਚਾਈ ਜਸਟਿਸ ਲਈ ਗੁਹਾਰ ਲਗਾਈ ਅੱਜ ਵੀ ਸਾਰਾ মিডিਆ ਖੜਾ ਆਮ ਰੀਅਲੀ ਥੈਂਕਫੁਲ ਟੂ 올 ਦਾ মিডিਆ ਪੀਪਲਸ ਹੇਅਰ ਕਿ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਮੈਨੂੰ ਪਤਾ ਹੈ ਤੁਸੀਂ ਜੋ ਤੱਕ ਇਹ ਲੜਾਈ ਆਪਾਂ ਜਿੱਤ ਨਹੀਂ ਜਾਂਦੇ ਤੁਸੀਂ ਮੇਰੇ ਨਾਲ ਖੜੇ ਹੋ ਮੈਂ ਆਹੀ ਗੁਜ਼ਾਰਿਸ਼ ਕਰਦੀ ਹਾਂ ਤੁਸੀਂ ਮੇਰੇ ਨਾਲ ਖੜੇ ਰਹੋ ਤੁਸੀਂ ਸਾਰੇ ਮੇਰਾ ਇੱਕ ਸਪੋਰਟ ਸਿਸਟਮ ਦਾ ਚਲਾ ਗਿਆ ਉਹਨਾਂ ਨੂੰ ਤਾਂ ਨਹੀਂ ਵਾਪਸ ਲੈ ਕੇ ਆਇਆ ਜਾ ਸਕਦਾ ਪਰ ਠੀਕ ਹੈ ਤੁਸੀਂ ਸਾਰਾ ਮੇਰਾ ਸਪੋਰਟ ਸਿਸਟਮ ਬਣੋ ਇਸ ਲਈ ਮੈਂ ਸਿਰਫ ਇਨਸਾਫ ਦੀ ਮੰਗ ਕਰਦੀ ਹਾਂ ਸਰਕਾਰ ਤੋਂ ਕਿ ਆਪਾਂ ਨੂੰ ਇਨਸਾਫ ਮਿਲੇ ਹੁਣ ਤੱਕ ਪੰਜਾਬ ਸਰਕਾਰ ਸਾਇਲੈਂਟ ਮੋਡ ਤੇ ਬੈਠੀ ਹੈ ਪਰ ਮੇਰੇ ਖਿਆਲ ਜੋ ਅੱਜ ਆਪਾਂ ਇਹ ਧਰਨਾ ਲਾਇਆ ਇਹਦਾ ਕੁਝ ਨਾ ਕੁਝ ਤਾਂ ਹੋਣਾ ਚਾਹੀਦਾ ਆਉਟਪੁੱਟ ਕੁਝ ਤਾਂ ਨਿਕਲੂਗੀ ਇਹਨਾਂ ਦੀ ਇਹਨਾਂ ਤੱਕ ਆਵਾਜ਼ ਤਾਂ ਪਹੁੰਚਣੀ ਜ਼ਰੂਰੀ ਹੈ ਤੇ ਪਹੁੰਚ ਵੀ ਰਹੀ ਹੈ ਪਤਾ ਲੱਗ ਰਿਹਾ ਹੁਣ ਕੱਲ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਾਫੀ ਲੋਕਾਂ ਨੇ ਦੇਖੀ ਹੋਣੀ ਚੰਡੀਗੜ੍ਹ ਅਸੀਂ ਗਏ ਸੀ ਤੇ ਜੀ ਉਹਦਾ ਲੱਗਦਾ ਕੁਛ ਤਾਂ ਜਿਹੜਾ ਇਹ ਸਾਇਲੈਂਟ ਮੋਡ ਤੇ ਬੈਠੇ ਸੀ ਨਾ ਕੁਝ ਵਾਈਬ੍ਰੇਟ ਤਾਂ ਹੋਣੇ ਸ਼ੁਰੂ ਹੋਏ ਆ ਤਾਂ ਸੀਐਮ ਸਾਹਿਬ ਨੇ ਇੱਕ ਮੇਲ ਫਾਰਵਰਡ ਕੀਤੀ ਹੈ ਮੇਰੀ ਮੈਂ ਤੁਹਾਨੂੰ ਇਹ ਅਪਡੇਟ ਦੇਣਾ ਸੀਗਾ ਕਿ ਮੈਂ ਸਾਰੀ ਸਰਕਾਰ ਨੂੰ ਮਤਲਬ ਹਰ ਇੱਕ ਬੰਦੇ ਨੂੰ ਸ਼ਾਇਦ ਮੈਂ ਕੋਈ ਵੀ ਨਹੀਂ ਛੱਡਿਆ ਹਾਈ ਕੋਰਟ ਤੱਕ ਮੈਂ ਸਾਰਿਆਂ ਨੂੰ ਆਪਣੀ ਮੇਲ ਪਾਈ ਹੈ ਤੇ ਮੈਨੂੰ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਮੈਰਿਟਨ ਮੇਲ ਪਾਈਏ ਪ੍ਰੋਪਰਲੀ ਸੀਐਮ ਸਾਹਿਬ ਨੇ ਉਹਨੂੰ ਰਾਤ ਨੂੰ 12 ਵਜੇ ਦੇ ਅਰਾਊਂਡ ਫਾਰਵਰਡ ਕੀਤੀ ਹੈ ਤਾਂ ਇਹ ਆਪਣੀ ਪਹਿਲੀ ਜਿੱਤ ਤਾਂ ਕਿ ਚਲੋ ਐਟਲੀਸਟ ਕੁਛ ਤੱਕ ਖਿਸਕੇ ਤਾਂ ਸਹੀ ਹੈ ਜਿਹੜੇ ਸਾਇਲੈਂਟ ਮੋਡ ਤੇ ਬੈਠੇ ਸੀ ਕੁਝ ਵਾਈਬ੍ਰੇਸ਼ਨ ਤਾਂ ਸ਼ੁਰੂ ਹੋਈ ਹੈ ਬਸ ਮੈਂ ਇਹ ਕੰਨੀ ਹੈ ਕਿ ਇਨਸਾਫ ਲਈ ਲੜਦਾ ਹਾਂ ਤੁਸੀਂ ਮੇਰੇ ਨਾਲ ਹੋ ਮੈਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ